ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਭਗਵੰਤ ਮਾਨ ਦੋਸਤੋ ਇੱਕ ਬੜੇ ਗੰਭੀਰ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਬੀਜੇਪੀ ਵੱਲੋਂ ਪੰਜਾਬ ਨਾਲ ਇੱਕ ਹੋਰ ਕੋਜੀ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਨੂੰ ਕੋਈ ਅਸੀਂ ਕਾਮਯਾਬ ਨਹੀਂ ਹੋਣ ਦੇਣਾ ਮੈਂ ਥੋੜਾ ਜਿਹਾ ਡਿਟੇਲ ਚ ਤੁਹਾਨੂੰ ਸਮਝਾ ਦਿੰਦਾ ਬੀਜੇਪੀ ਜ਼ਬਰਦਸਤੀ ਪੰਜਾਬ ਦੇ ਉੱਤੇ ਦਬਾਅ ਬਣਾ ਰਹੀ ਹੈ ਕਿ ਉਹ ਭਾਖੜਾ ਬਿਆ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਉਹ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਹਰਿਆਣਾ ਨੂੰ ਪਾਣੀ ਦਿਓ ਹੋਰ ਪਾਣੀ ਦਿਓ ਵਾਧੂ ਪਾਣੀ ਜਦ ਕਿ ਹਰਿਆਣਾ ਜਿਹੜਾ ਉਹ ਆਪਣਾ ਪਾਣੀ ਹਿੱਸੇ ਦਾ ਸਾਰਾ ਵਰਤ ਚੁੱਕਿਆ ਹੈ ਇਹ ਜਿਹੜਾ ਪਾਣੀਆਂ ਦਾ ਹਿਸਾਬ ਕਿਤਾਬ ਹੁੰਦਾ ਜਿਹੜਾ ਅੰਕੜਾ ਹੁੰਦਾ ਹੈ ਕਿ 21 ਮਈ ਤੋਂ 21 ਮਈ ਤੱਕ ਹਰ 21 ਮਈ ਹਰ ਸਾਲ 21 ਮਈ ਤੋਂ ਅਗਲੇ 21 ਮਈ ਤੱਕ ਦਾ ਕੋਟਾ ਹੁੰਦਾ ਹੈ ਕਿ ਇੰਨਾ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇਣਾ ਇੰਨਾ ਰਾਸਤਾ ਨੂੰ ਦੇਣਾ ਜੋ ਪੰਜਾਬ ਨੇ ਐਗਰੀਮੈਂਟ ਕੀਤੀ ਹੋਈ ਪਰ ਕਿਉਂਕਿ ਪਹਿਲਾਂ ਕੋਈ ਹਿਸਾਬ-ਕਿਤਾਬ ਰੱਖਿਆ ਹੀ ਨਹੀਂ ਗਿਆ ਪਹਿਲਾਂ ਬਾਦਲ ਬੇ ਕੈਪਟਨ ਬੇ ਕੋਈ ਚੱਕਰੀ ਨਹੀਂ ਸੀ ਉਹ ਬਾਦੂ ਪਾਣੀ ਯੂਜ਼ ਕਰ ਲੈਂਦੇ ਸੀ ਤੇ ਇਧਰੋਂ ਵੀ ਕੋਈ ਚੱਕਰ ਨਹੀਂ ਸੀ ਆਪਸ ਰਲੇ ਮਿਲੇ ਹੋਏ ਸੀ ਪਰ ਹੁਣ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ ਸਾਡੇ țeਲਾਂ ਤੇ ਪਾਣੀ ਪਹੁੰਚ ਰਿਹਾ ਹੈ ਹਰ ਰੋਜ਼ ਪਾਈਪਾਂ ਦੱਬੀਆਂ ਜਾ ਰਹੀਆਂ ਨੇ ਕੱਸੀਆਂ 'ਚ ਪਾਣੀ ਆ ਰਿਹਾ ਹੈ 30 ਸਾਲਾਂ ਬਾਅਦ 40-40 ਸਾਲਾਂ ਬਾਅਦ ਪਾਣੀ ਪਹੁੰਚ ਰਿਹਾ ਹੈ ਤਾਂ ਉਹਨਾਂ ਨੇ ਕੀ ਕੀਤਾ ਹਰਿਆਣੇ ਨੇ ਆਪਣੇ ਹਿੱਸੇ ਦਾ ਪਾਣੀ ਮਾਰਚ ਦੇ ਵਿੱਚ ਹੀ ਜਿਹੜਾ ਉਹ ਸਾਰਾ ਵਰਤ ਲਿਆ ਤੇ ਉਹ ਹੁਣ ਅਪ੍ਰੈਲ ਤੇ ਮਈ ਤੱਕ ਕਹਿੰਦੇ ਸਾਨੂੰ ਬਾਦੂ ਪਾਣੀ ਦਿਓ ਅਸੀਂ ਕਹੇ ਵੀ ਤੁਸੀਂ ਉਸ ਵੇਲੇ ਆਪਣਾ ਪਾਣੀ ਜਿਹੜਾ ਉਹ ਸੰਜਮ ਨਾਲ ਯੂਜ਼ ਕਰਨਾ ਸੀ ਤਾਂ ਫੈਤੀ ਤਰੀਕੇ ਨਾਲ ਯੂਜ਼ ਕਰਨਾ ਸੀ ਇਸਤੇਮਾਲ ਕਰਨਾ ਸੀ ਅਸੀਂ ਬਾਦੂ ਪਾਣੀ ਹੁਣ ਕਿੱਥੋਂ ਦੇ ਦਈਏ ਸਾਡੇ ਵੀ ਆਪਣੀ ਫਸਲ ਆ ਰਹੀ ਹੈ ਹੁਣ ਝੋਨੇ ਦੀ ਸਾਨੂੰ ਵੀ ਹੁਣ ਨਹਿਰਾਂ ਦੇ ਵਿੱਚ ਪਾਣੀ ਦੀ ਡਿਮਾਂਡ ਆਉਣ ਲੱਗੀ ਸੋ ਇਸ ਕਰਕੇ ਭਾਜਪੀ ਜਿਹੜੀ ਹੈ ਉਹ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਰਾਹੀਂ ਦਬਾਅ ਪਾ ਰਹੀ ਹੈ ਕਿ ਸਾਨੂੰ ਬਾਧੂ ਪਾਣੀ ਦੇ ਜੋ ਕਿ ਅਸੀਂ ਨਹੀਂ ਦੇ ਸਕਦੇ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਕਿ ਇੱਕ ਬੂੰਦ ਵੀ ਪਾਣੀ ਸਾਡੇ ਕੋਲੇ ਫਾਲਤੂ ਨਹੀਂ ਹੈਗਾ ਤੇ ਅਸੀਂ ਆਪਣੇ ਲਈ ਪਾਣੀ ਇਸਤੇਮਾਲ ਕਰ ਰਹੇ ਹਾਂ ਆਪਣਾ ਅਸੀਂ ਆਲਰੇਡੀ ਤੁਹਾਨੂੰ ਤੁਹਾਡੇ ਹਿੱਸੇ ਦਾ ਪਾਣੀ ਦੇ ਚੁੱਕੇ ਹਾਂ ਤੁਸੀਂ ਤਾਂ 2 ਮਹੀਨੇ ਪਹਿਲਾਂ ਹੀ ਵਰਤ ਚੁੱਕੇ ਹੋ ਹੁਣ ਵੀ ਅਸੀਂ ਮਾਨਵਤਾ ਦੇ ਆਧਾਰ ਤੇ 3 ਲਾਇਕ ਪਾਣੀ ਅਸੀਂ 4000 ਕਿਸ਼ੂਕ ਦੇ ਰਹੇ ਹਾਂ ਚਲੋ ਪੀਣ ਜੋਗਾ ਸੀ ਕਿਸੇ ਨੂੰ ਰੋਕ ਨਹੀਂ ਸਕਦੇ ਕੁਦਰਤ ਹੈ ਅਸੀਂ ਪਾਣੀ ਤੋਂ ਪਿਆਸਾ ਨਹੀਂ ਮਰਨ ਪਰ ਮੈਂ ਕਹਿਣਾ ਚਾਹੁੰਨਾ ਬੀਜੇਪੀ ਨੂੰ ਕਿ ਜਿਹੜਾ ਤੁਸੀਂ ਕਹਿੰਦੇ ਹੋ ਪਾਕਿਸਤਾਨ ਤੋਂ ਅਸੀਂ ਪਾਣੀ ਹੋ ਲਿਆ ਪਾਕਿਸਤਾਨ ਨੂੰ ਅਸੀਂ ਪਾਣੀ ਜਾਣ ਨਹੀਂ ਦੇਣਾ ਉਹ ਪਾਣੀ ਤੁਸੀਂ ਸਾਨੂੰ ਦੇ ਦਿਓ ਸਾਡੇ ਡੈਮਾਂ ਨੂੰ ਭਰ ਦੋ ਅਸੀਂ ਅੱਗੇ ਦੇ ਦਾਂਗੇ ਇੱਕ ਮੈਂ ਹੋਰ ਅੰਕੜਾ ਤੁਹਾਨੂੰ ਦੱਸਣਾ ਚਾਹਨਾ ਕਿ ਪਿਛਲੇ ਸਾਲ ਅੱਜ ਦੀ ਤਰੀਕ ਦੇ ਵਿੱਚ ਪੌਂਗ ਡੈਮ ਤੇ ਰੰਜੀਸਾਗਰ ਡੈਮ ਰੰਜੀਸਾਗਰ ਡੈਮ ਚ ਪਿਛਲੇ ਸਾਲ ਅੱਜ ਦੇ ਦਿਨ ਜਿੰਨਾ ਪਾਣੀ ਸੀ ਉਹ ਤੋਂ 39 ਫੁੱਟ ਘਟ ਹੈ ਪੌਂਗ ਡੈਮ ਦੇ ਵਿੱਚ 24 ਫੁੱਟ ਘਟ ਹੈ ਪਿਛਲੇ ਸਾਲ ਨਾਲ ਤੁਸੀਂ ਕਿੱਥੋਂ ਦੇ ਦੀਏ ਪਾਣੀ ਪਰ ਕਿਉਂਕਿ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ ਇਸ ਕਰਕੇ ਪਾਣੀ ਅਸੀਂ ਇਸਤੇਮਾਲ ਬਹੁਤ ਕਰ ਰਹੇ ਹਾਂ ਪੰਜਾਬ ਸਭ ਤੋਂ ਵੱਧ ਹਿਸਟਰੀ ਚ ਸਭ ਤੋਂ ਵੱਧ ਪਾਣੀ ਇਸਤੇਮਾਲ ਇਸ ਸਾਲ ਕੀਤਾ ਹੈ ਔਰ ਕਰਾਂਗੇ ਹੋਣਗੇ ਸੋ ਸਾਡੇ ਕੋਲੇ ਕੋਈ ਇੱਕ ਬੂੰਦ ਵੀ ਹੈ ਨਹੀਂ ਫालतू ਜਿਹੜੀ ਅਸੀਂ ਤੋਂ ਜਿਹੜੀ ਹੈ ਹਰਿਆਣੇ ਨੂੰ ਦੇ ਦਈਏ ਭਾਜਪੀ ਭਾਰਤੀ ਜਨਤਾ ਪਾਰਟੀ ਨੂੰ ਮੈਂ ਇਹ ਕਹਿਣਾ ਚਾਹੁੰਨਾ ਕਿ ਉਹ ਫालतू ਦਾ ਸਾਡੇ ਤੇ ਦਬਾਅ ਨਾ ਪਾਵੇ ਅਸੀਂ ਦਬਾਅ ਚ ਆਉਣ ਵਾਲੇ ਹੈ ਨਹੀਂ ਔਰ ਮੈਂ ਇੱਕ ਵਾਰੀ ਫੇਰ ਕਲੀਅਰ ਕਰ ਦਿੰਨਾ ਕਿ ਤੁਸੀਂ ਜਿਹੜਾ ਜਿਹੜੀ ਤੁਸੀਂ ਇੰਡਸ ਵਾਟਰ ਦੀ ਜਿਹੜੀ ਟ੍ਰੀਟੀ ਰੱਦ ਕੀਤੀ ਹੈ ਪਾਕਿਸਤਾਨ ਨਾਲ एक पास कहने हो के असं उधरों पानी रोका तो, तो कि हरियाणा दे दोंगे वो साढ़े थ्रू ही जाना पौगा ना ग्रैविटी के मुताबिक जेड़े सारे डैमानू पानी दे दो चिनाब का दे कश्मीर नदर उज दरिया का देे डैम भर जाए असं अगे कर देंगे सो इस करके साथ को वक्त जिस तक जिस वे तक मैं ये भीडियो बना रहा साढ़े को बूंद भी पानी फालतू नहीं है और ਇਧਰੋਂ ਉਧਰੋਂ ਤੁਹਾਡੇ ਕੋਲੇ ਹੋਰ ਬਥੇਰੇ ਸਾਦਨ ਨੇ ਤੁਸੀਂ ਉਧਰ ਉਧਰੋਂ ਲੈ ਲਓ ਸਾਡੇ ਕੋਲ ਤਾਂ ਇਹੀ ਪਾਣੀ ਹੈ ਅਸੀਂ ਉਹੀ ਪਾਣੀ ਇਸਤੇਮਾਲ ਆਪਣਾ ਜਿਹੜਾ ਹੈ ਉਹ ਸਾਡਾ ਜਿਹੜਾ ਝੋਨੇ ਦੇ ਸੀਜ਼ਨ 'ਚ ਕਰਾਂਗੇ ਔਰ ਪੰਜਾਬ ਦੇ ਕਿਸਾਨਾਂ ਨੂੰ ਖੇਤੀ ਵਾਸਤੇ ਪਾਣੀ ਦੀ ਅਸੀਂ ਕਮੀ ਨਹੀਂ ਆਉਣ ਦਿੰਦੇ ਨਹਿਰੀ ਪਾਣੀ ਖਾਸ ਤੌਰ ਤੇ ਜਿੱਥੇ-ਜਿੱਥੇ ਪਹੁੰਚਿਆ ਉਹ ਪਾਣੀ ਦੀ ਡਿਮਾਂਡ ਸਾਨੂੰ ਆਣੀ ਸ਼ੁਰੂ ਹੋਊਗੀ ਅਸੀਂ ਹੁਣ ਪਾਣੀ ਛੱਡਣ ਲੱਗੇ ਹਾਂ ਤਾਂ ਇਸ ਕਰਕੇ ਸਾਡੇ ਤੋਂ ਇੱਕ ਬੂੰਦ ਵੀ ਪਾਣੀ ਫालतू ਦੀ ਉਮੀਦ ਨਾ ਕਰੋ ਤੁਸੀਂ ਆਪਣਾ ਪ੍ਰਬੰਧ ਇਧਰ ਉਧਰੋ ਕਰੋ ਜਾਂ ਤੁਸੀਂ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਰੋਕਾਂਗੇ ਉੱਪਰੋਂ ਪਾਣੀ ਚਨਾਬ ਦਾ ਜੇਲਮ ਦਾ ਉੱਜ ਦਾ ਕਸ਼ਮੀਰ ਨਦੀ ਦਾ ਉਹ ਸਾਰੀਆਂ ਤੁਸੀਂ ਇੱਥੇ ਨੂੰ ਡਾਇਵਰਟ ਕਰ ਦਿਓ ਸਾਡੇ ਵੱਲ ਤਾਂ ਸਾਡੇ ਡੈਮ ਪਰ ਜਾਣਗੇ ਤਾਂ ਅਸੀਂ ਅੱਗੇ ਕਰ ਦਾਂਗੇ ਪਰ 21 ਮਈ ਤੋਂ 21 ਮਈ ਤੱਕ ਦਾ ਜਿਹੜਾ ਅੰਕੜਾ ਹੈ ਉਹਦੇ ਮੁਤਾਬਕ ਤੁਸੀਂ ਆਪਣਾ ਪਾਣੀ ਹਿੱਸੇ ਦਾ ਬਲਕਿ 103% ਵੱਰ ਚੁੱਕੇ ਹੋ ਹਿੱਸੇ ਤੋਂ ਵੀ ਵੱਧ ਉਹ ਮਾਰਚ ਦੇ ਵਿੱਚ ਹੀ ਤੁਸੀਂ ਆਪਣਾ ਕੋਟਾ ਖਤਮ ਕਰ ਚੁੱਕੇ ਹੋ ਹੋਰ ਸਾਡੇ ਕੋਲ ਕੋਈ ਪਾਣੀ ਨਹੀਂ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਨਾ ਭਾਰਤੀ ਜਨਤਾ ਪਾਰਟੀ ਨੂੰ ਕਿ ਇਸ ਗੱਲ ਤੇ ਰਾਜਨੀਤੀ ਨਾ ਕਰੇ ਇਹ ਸਾਡੀ ਜ਼ਰੂਰਤ ਹੈ ਇਹ ਸਾਡੀ ਨੈਸੈਸਿਟੀ ਹੈ ਅਸੀਂ 182 185 ਲੱਖ ਮੀਟਰ ਕਿਟਾ ਨਾ ਝੋਨਾ ਵੀ ਦੇਣਾ ਚਾਵਲ ਵੀ ਦੇਣੇ ਨੇ ਦੇਸ਼ ਨੂੰ ਪੀ ਡੀ ਐਸ ਵਾਸਤੇ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ ਇੱਕ ਪਾਸੇ ਤੁਸੀਂ ਮੰਗਦੇ ਰਹਿੰਦੇ ਹੋ ਕਿ ਝੋਨਾ ਦਿਓ ਸਾਨੂੰ ਦੇਸ਼ ਜਿਹੜਾ ਉਹ ਝੋਨੇ ਦੀ ਮੰਗ ਕਰ ਰਿਹਾ ਚਾਵਲ ਦੀ ਮੰਗ ਕਰ ਰਿਹਾ गेहूं ਕਣਕ ਅਸੀਂ ਦਿੰਨੇ ਆ ਤੁਹਾਨੂੰ ਤੁਸੀਂ ਸਾਡੇ ਖਸਪਰ ਸਾਡੇ ਪਾਣੀਆਂ ਤੇ ਤੁਸੀਂ ਡਾਕੇ ਮਾਰ ਲੱਗੇ ਹੋ ਇਹ ਪਹਿਲਾ ਵਾਲਾ ਕੰਮ ਜਿਹੜਾ ਉਹ ਲੰਘ ਗਿਆ ਪਹਿਲਾਂ ਵਾਲੇ ਵੇਲੇ ਕਿ ਪਹਿਲਾਂ ਤੁਸੀਂ ਉਹਨਾਂ ਉਹਨਾਂ ਦੇ ਖੇਤਾਂ ਨੂੰ ਨਹਿਰਾਂ ਖੋਲ ਕੇ ਤੇ ਸਾਡੇ ਲੋਕਾਂ ਦਾ ਪਾਣੀ ਰੋਕ ਕੇ ਇਧਰ ਉਧਰ ਨੂੰ ਕਰ ਦਿੰਦੇ ਸੀ ਸਾਡੇ ਜਿਹੜੇ ਪੁਰਾਣੇ ਜਿਹੜੇ ਰਾਜ ਕਰਕੇ ਗਏ ਨੇ ਬਾਦਲ ਕੈਪਟਨ ਹੁਣ ਇਹ ਕੰਮ ਨਹੀਂ ਹੈਗਾ ਹੁਣ ਇੱਕ ਆਮ ਆਦਮੀ ਦੀ ਸਰਕਾਰ ਹੈ ਆਮ ਖੇਤਾਂ ਨੂੰ ਨੱਕੇ ਲਾਉਣ ਵਾਲਾ ਖੇਤਾਂ ਨੂੰ ਪਾਣੀ ਲਾਉਣ ਵਾਲਾ ਜਿਹੜਾ ਬੰਦਾ